ਅ ਜਿਹੜੇ ਵਿਚਾਰੇ 27 28 ਉਹ ਜਵਾਨ ਜਿਹੜੇ ਜਿਹੜੇ ਕੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਪਤਾ ਨਹੀਂ ਕਿੰਨਿਆਂ ਵਿਚਾਰੇ ਨੇ ਕੁੰਡਲੀਆਂ ਬਲਾਈਆਂ ਹੋਣੀਆਂ ਪੁੱਛੂਗਾ ਪਰਿਵਾਰ ਨੂੰ ਨਾ ਪੜਤਾਂ ਨੂੰ ਉਹਨਾਂ ਜੋਤਸ਼ੀਆਂ ਨੂੰ ਉਹਨਾਂ ਬਾਬਿਆਂ ਨੂੰ ਉਹਨਾਂ ਬ੍ਰਹਮ ਗਿਆਨੀਆਂ ਨੂੰ ਇਹ ਸਰਕਾਰਾਂ ਦੀ ਗੰਦੀ ਸਿਆਸਤ ਦੇ ਭੇਡ ਚੜ ਗਏ ਜੀ ਉਹ ਜੀ ਸਰਕਾਰਾਂ ਦੀ ਗੰਦੀ ਸਿਆਸਤ ਦੀ ਭੇਡ ਚੜ ਗਏ ਮੈਂ ਤਾਂ ਕਈ ਵਾਰੀ ਪਹਿਲਾਂ ਵੀ ਕਿਹਾ ਸੀ ਇਹ ਕੋਈ ਇੱਕ ਵਾਰ ਥੋੜਾ ਵਾਪਰਿਆ ਚੌਥੇ ਦਿਨ ਕੋਈ ਨਾ ਕੋਈ ਤਰੰਗੇ ਚ ਲਪੇਟ ਕੇ ਸਾਡਾ ਨੌਜਵਾਨ ਆ ਜਾਂਦਾ ਹੈ ਚੌਥੇ ਦਿਨ ਕਦੀ ਪੰਜਾਬ ਦਾ ਆ ਜਾਂਦਾ ਕਦੀ ਹਰਿਆਣਾ ਦਾ ਆ ਜਾਂਦਾ ਕਦੀ ਜੂਪੀ ਦਾ ਆ ਜਾਂਦਾ ਕਦੀ ਬਿਹਾਰ ਦਾ ਆ ਜਾਂਦਾ ਕਦੀ ਗੁਜਰਾਤ ਦਾ ਆ ਜਾਂਦਾ ਤੇ ਹਮੇਸ਼ਾ ਆਉਂਦੇ ਆਮ ਪਰਿਵਾਰਾਂ ਦੇ ਬੱਚੇ ਹੀ ਨੇ ਆਮ ਪਰਿਵਾਰਾਂ ਦੇ ਬੱਚੇ ਹੀ ਨੇ ਤਾਂ ਬੜੀ ਵੱਡੀ ਹੈ ਬੜੀ ਵੱਡੀ ਗੇਮ ਖੇਡੀ ਜਾ ਰਹੀ ਹੈ ਸਿਆਸਤ ਦੀ ਗੇਮ ਹੈ ਜੀ ਇਹਨੂੰ ਸਮਝਣ ਦੀ ਲੋੜ ਹੈ ਬਹੁਤ ਕੁਝ ਵਾਪਰਦਾ ਹੈ ਪਹਿਲਾਂ ਸ਼ਤੀ ਸਿੰਘਪੁਰਾ ਦੇ ਵਿੱਚ ਵੀ ਆਪ ਰਿਆ ਸੀ ਅਸੀਂ ਤੋਂ ਪਿੰਡ ਵਿੱਚ ਦਵਾਨ ਲਾਉਣ ਗਿਆ ਸੀ ਸਾਨੂੰ ਦੱਸਿਆ ਗਿਆ ਬਕਾਇਦਾ ਉਹਨਾਂ ਵੱਲੋਂ ਕਦੇ ਅਨਾਉਂਸਮੈਂਟ ਹੋਈ ਗੁਰਦੁਆਰੇ ਇਕੱਠੇ ਕੀਤੇ ਗਏ ਸਾਰੇ ਉਹਨਾਂ ਵਿੱਚੋਂ ਤਾਂ ਕਈ ਪਰਿਵਾਰ ਵਿਚਾਰੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪਤਾ ਹੀ ਨਹੀਂ ਸੀ ਜਾਂਦਿਆਂ ਨੂੰ ਘਰ ਦੇ ਜੀ ਲੱਭਣੇ ਨਹੀਂ ਸਾਨੂੰ ਇੱਕ ਵਾਰ ਥੋੜਾ ਹੋਇਆ ਇਹ ਤਾਂ ਤੁਸੀਂ ਵੇਖੋ ਸਾਡੇ ਸਮਾਜ ਦੇ ਹਾਲਾਤ ਕੀ ਬਣ ਕੇ ਨੇ ਤਾਂ ਇੱਕ ਪਹਿਲੀ ਵਾਰ ਨਹੀਂ ਹੋਇਆ ਜਿਵੇਂ ਔਰੰਗਜ਼ੇਬ ਤਾਖਤ ਪ੍ਰਾਪਤ ਕਰਨ ਲਈ ਆਪਣੇ ਪਿਓ ਨੂੰ ਜੇਲ੍ਹ ਵਿੱਚ ਬੰਦ ਕਰਦਾ ਸੀ ਅੱਜ ਵੀ ਸਤਾ ਹਸਲ ਕਰਨ ਵਾਸਤੇ ਬੜਿਆਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਨੇ ਬੜਿਆਂ ਨੂੰ ਛਟਕਾਇਆ ਜਾਂਦਾ ਇਹ ਗੇਮ ਹੈ ਆਮ ਬੰਦੇ ਦੀ ਸਮਝ ਤੋਂ ਪਰੇ ਹੈ ਜਿਹੜਾ ਬੰਦਾ ਕੇਵਲ ਦਾਲ ਪ੍ਰਸ਼ਾਦ ਤੱਕ ਜ਼ਿੰਦਗੀ ਜੂਰਿਆ ਹੈ ਨਾ ਉਹ ਇਸ ਗੇਮ ਨੂੰ ਨਹੀਂ ਸਮਝ ਸਕਦਾ ਉਹਨ ਤੇ ਉਹਨ ਤੇ ਵੀ ਨਹੀਂ ਪਤਾ ਲੱਗਦਾ ਮੇਰਾ ਆਪਣਾ ਕਿਹੜਾ ਤੇ ਬਗਾਨਾ ਕਿਹੜਾ ਸਾਨੂੰ ਨਹੀਂ ਅਜੇ ਤੱਕ ਪਤਾ ਲੱਗਾ ਜੀ ਨਹੀਂ ਰੋਤਾ ਲੱਗਾ ਫਾ ਅਜੇ ਤੱਕ ਆਪਾਂ ਨੂੰ ਨਹੀਂ ਪਤਾ ਲੱਗਾ ਸਾਡਾ ਆਪਣਾ ਕਿਹੜਾ ਤੇ ਬਗਾਨਾ ਕਿਹੜਾ ਕਿਹੜਾ ਸਾਨੂੰ ਪਿੱਛੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਕਿਹੜਾ ਸਾਨੂੰ ਏਮੋਸ਼ਨਲ ਬਲੈਕਮੇਲ ਕਰਕੇ ਆਪਣੇ ਪਿੱਛੇ ਲਾ ਕੇ ਕਿਤੋਂ ਦਾ ਕਿਤੇ ਜਾ ਬੈਠਾ ਤੇ ਮਾਰ ਖਾਣ ਨੂੰ ਅਸੀਂ ਬੈਠੇ ਕੋਟ ਅਸੀਂ ਖਾਈ ਜਾਈ ਹਮ ਤੇ ਅਜੇ ਤੱਕ ਨਹੀਂ ਪਤਾ ਲੱਗਦਾ ਬਾਅਦ ਵਿੱਚ ਅਸੀਂ ਸਵਾਏ ਪਸ਼ਤਾਵੇ ਤੋਂ ਹੋਰ ਕੁਝ ਨਹੀਂ ਰਹਿ ਜਾਂਦਾ ਆਪਣੇ ਕੋਲ ਤੋਂ ਇਸ ਕਰਕੇ ਇੱਕੋ ਪਹਿਲੀ ਵਾਰ ਨਹੀਂ ਹੋਇਆ ਆਪਣੀ ਕੌਮ ਦੀ ਹਿਸਟਰੀ ਪੜੋ ਇਤਿਹਾਸ ਪੜੋ ਦੋ ਕਿਤਾਬਾਂ ਸਿੱਖ ਰਾਜ ਕਿਵੇਂ ਬਣਿਆ ਗਿਆਨੀ ਸੂਰ ਸਿੰਘ ਸੀਤਲ ਤੇ ਸਿੱਖ ਰਾਜ ਕਿਵੇਂ ਗਿਆ ਸਿੱਖੋ ਆਪਣੇ ਘਰਾਂ ਚ ਰੱਖੋ ਜਦੋਂ ਸਮਾਂ ਲੱਗੇ ਨਾ ਕਿਤੇ ਜਦੋਂ ਤੁਹਾਡੇ ਕੋਲ ਵਕਤ ਲੱਗੇ ਆ ਕਈ ਨੌਜਵਾਨਾਂ ਦੇ ਫੋਨ ਆਉਂਦਾ ਕਹਿੰਦੇ ਜੀ ਹੁਣ ਅਸੀਂ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਆ ਖੇਤਾਂ ਚ ਹੁੰਦੇ ਆ ਨਾਲ ਨਾਲ ਕਿਤਾਬ ਪੜ੍ਹ ਲੀਦੇ ਆ ਦੋ ਚਾਰ ਪੇਜ ਪੜ੍ਹ ਲੀਦੇ ਆ ਸਾਡਾ ਨਾ ਇੰਨਾ ਕੁਝ ਵਾਪਰੇ ਆ ਇੰਨਾ ਸਾਡਾ ਜ਼ੁਲਮ ਹੋਇਆ ਸਾਡਾ ਸ਼ਹਿਰਾਂ ਦੇ ਸ਼ਹਿਰ ਉਜਾਰਤੇ ਗਏ ਤੇ ਤੁਸੀਂ ਹੈਰਾਨ ਹੋਗੇ ਜਦੋਂ ਇੱਕ ਕਲੂਕਾਰਾ ਵਾਪਰਦਾ ਹੈ ਵੱਡਾ ਕਲੂਕਾਰਾ 1762 ਵਿੱਚ ਤੇ ਠੀਕ 6 ਮਹੀਨਿਆਂ ਬਾਅਦ ਸਰਬਤ ਖਾਲਸਾ ਅਮਰ ਸਰ ਦੀ ਧਰਤੀ ਦੇ ਸਿੱਖ ਫੇ ਘਟਸਦਦੇ ਉਹ ਆਪਣੇ ਆਪ ਖਤਮ ਕਰ ਗਿਆ ਜਦੋਂ ਵੱਡਾ ਕਲੂਕਾਰਾ ਵਾਪਰਿਆ ਨਾ ਸਿੱਖਾਂ ਨੂੰ ਪਤਾ ਵੀ ਅਸੀਂ ਤੇ ਜਿੰਨੇ ਹੈਗੇ ਇਹਨਾਂ ਨੇ ਫਿਰ ਜਵੇਂ ਇੱਕ ਕੁਗੜੀ ਆਪਣੇ ਬੱਚਿਆਂ ਨੂੰ ਨਹੀਂ ਆਪਣੇ ਪਹੁੰਚਾਂ ਚ ਰੱਖ ਰੱਖ ਕੇ ਬਚਾਉਂਦੀ ਸਿੱਖਾਂ ਨੇ ਘੇਰਾ ਪਾ ਲਿਆ ਕਿ ਸਾਡੇ ਬੱਚੇ ਤੇ ਬੀਬੀਆਂ ਸਾਡੇ ਨਾਲ ਆ ਬੰਨੇ ਬੰਨੇ ਇਹਨਾਂ ਦੇ ਹੋ ਗਿਆ ਕਿ ਜੰਗ ਲੜਨੀ ਹੈ ਬੱਚਿਆਂ ਤੱਕ ਤੇ ਬੀਬੀਆਂ ਤੱਕ ਇਹ ਦੁਸ਼ਟ ਲੋਕ ਪਹੁੰਚਣ 30000 ਦੇ ਕਰੀਬ ਇੱਕੇ ਦਿਨ ਸਿੱਖ ਸ਼ਹਾਦਤ ਦਾ ਜਾਮ ਪਿੰਦੇ ਆ ਤੇ ਤੁਸੀਂ ਸੁਣ ਕੇ ਹੈਰਾਨ ਹੋ ਗਏ ਜਿਹੜੇ ਸਿੱਖ ਬਚ ਗਏ ਨਾ ਮਗਰੋਂ ਉਹਨਾਂ ਨੂੰ ਸ਼ਾਮ ਨੂੰ ਅਰਦਾਸ ਪਤਾ ਕੀਤੀ ਕਿ ਸੱਚਿਆ ਪਾਦਸ਼ਾ ਚਾਰ ਪੈਰ ਦਿਨ ਸੁਖ ਦਾ ਬਤੀਤ ਹੋਇਆ ਤੇ ਚਾਰ ਪੈਰ ਰਹਿਣ ਆਈ ਸੁਖ ਦੀ ਪਤੀਤ ਕਰਨੀ ਆਪਣੇ ਪਰਿਵਾਰਾਂ ਦੇ ਤਿੰਨ ਤਿੰਨ ਚਾਰ ਚਾਰ ਜੀ ਸ਼ਹੀਦ ਕਰਾ ਕੇ ਵੀ ਉਹ ਦਿਨ ਨੂੰ ਚਾਰ ਪੈਰ ਸੁੱਖਾਂ ਦਾ ਕਹਿੰਦੇ ਆ ਤੇ ਸਾਡੀ ਕਿਤੇ ਅੱਧਾ ਗੱਲਾ ਕਣਕ ਸੜ ਜਾਏ ਨਾ ਅਸੀਂ ਰੱਬ ਨੂੰ ਗਾਲਾਂ ਕੱਢਣ ਲੱਗ ਪਏ ਨੇ ਉਲਾਮੇ ਦੇਣ ਲੱਗ ਪਏ ਮੈਂ ਤੇ ਮਰ ਲੱਗਾ ਹਾਂ ਰੋਣ ਲੱਗ ਪਏ ਨੇ ਕਿੱਥੇ ਸਿੱਖ ਬੱਚੇ ਦੇ ਟੁਕੜੇ ਕਰਵਾ ਕੇ ਵੀ ਅੱਖਾਂ 'ਚ ਹੰਝੂ ਨਾ ਲਿਆਵੇ ਤੇ ਕਿੱਥੇ ਅੱਜ ਪਤਾ ਵੀ ਅਗਲੇ ਸਾਲ ਕਣਕ ਫੇ ਹੋ ਜਾਣੀ ਹੈ ਤੋਂ ਇੱਕ ਮੈਂ ਬੇਨਤੀ ਕਰਾਂ ਇਹ ਅ ਅੱਗਾ ਬਾਰੇ ਵੀ ਮੈਂ 2 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਅੱਗਾ ਲੱਗਦੀਆਂ ਘੱਟ ਨੇ ਲਾਈਆਂ ਕਿਉਂਕਿ ਜਿਹੜਾ ਬੰਦਾ ਪਹਿਲਾ ਪਹਿਲਾ ਸਮਾਂ ਹੁੰਦਾ ਸੀ ਨਾ ਕਿਦੇ ਟਰੈਕਟਰ ਦੇ ਵਿੱਚ ਨਾ ਜਾਣ ਕੇ ਖੰਡ ਪਾ ਜਾਣੀ ਇਹ ਵੀ ਜਮਾਨਾ ਰਿਹਾ ਪਤਾ ਹੋਣਾ ਅੱਗੇ ਕੋਈ ਟਰੈਕਟਰ ਕਿਤੇ ਡੱਕਣਾ ਨਾ ਉਹਦਾ ਟੱਕਣ ਖੋਲ ਕੇ ਨਾ ਡੀਜ਼ਲ ਦੀ ਟੈਂਕੀ ਦਾ ਤੇ ਵਿੱਚ ਖੰਡ ਦੀ ਕੌਲੀ ਸੁੱਟ ਜਾਣੇ ਵੀ ਆਪੇ ਇੰਜਣ ਜਾਣੇ ਕਿ ਹਾਰ ਦੇ ਕੋਲ ਲਿਆਂਦਾ ਨਾ ਜਾਣਾ ਤੇ ਜਿਨ੍ਹਾਂ ਦਾ ਹੈਗਾ ਉਹਨਾਂ ਦਾ ਤਾਂ ਇੰਜਣ ਖਰਾਬ ਕਰੋ ਇਹ ਨਾ ਪਹਿਲੀ ਵਾਰ ਜੋਗੇ ਰਹਿਣ ਜਾਨੀ ਕਿ ਮਸ਼ੀਨਰੀ ਖਰਾਬ ਕਰਨੀ ਇਦਾਂ ਦੇ ਲੋਕ ਵੀ ਹੈਗੇ ਸੀ ਜਿਹੜੇ ਲੋਕ ਦੂਜਿਆਂ ਦਾ ਨੁਕਸਾਨ ਕਰਦੇ ਜਾਨੀ ਕਿ ਬੰਦਾ ਆਪਣੇ ਅੰਦਰ ਦਾ ਜ਼ਹਿਰ ਤੇ ਬਾਹਰ ਕੱਢਦਾ ਹੀ ਆ ਨਾ ਅੰਦਾਜ਼ਾ ਲਾਇਓ ਜਿਹੜੇ ਬੰਦੇ ਥੋੜੇ ਥੋੜੇ ਪੈਸਿਆਂ ਤੇ ਬੰਦਿਆਂ ਦੇ ਕਤਲ ਕਰ ਸਕਦੇ ਹੋ ਥੋੜੇ ਥੋੜੇ ਪੈਸੇ ਲੈ ਕੇ ਫਸਲਾਂ ਨੂੰ ਆਗ ਲਾਉਣੀ ਉਹਨਾਂ ਵਾਸਤੇ ਕਿੰਨੀ ਕੌਖੀ ਭਲਾ ਸਮਝ ਆ ਰਹੀ ਹੈ ਗੇਮ ਤੇ ਅੱਗਾ ਲੱਗਿਆ ਵੀ ਇੱਕੇ ਬੰਨੇ ਆ ਇੱਕ ਪਿੰਡ ਦੇ ਬੁਝਾ ਰਹੇ ਸੀ ਦੂਜੇ ਪਿੰਡ ਫੇਰ ਲੱਗ ਗਈ ਦੂਜੇ ਪਿੰਡ ਬੁਝਾ ਰਹੇ ਸੀ ਤੀਜੇ ਪਿੰਡ ਫੇਰ ਲੱਗ ਗਈ ਤੇ ਮੈਂ ਤਾਂ ਕਿ ਦਿਨ ਬੇਨਤੀ ਕੀਤੀ ਸੀ 15 20 ਦਿਨ ਆਪਣੀਆਂ ਫਸਲਾਂ ਦੀ ਰਾਖੀ ਕਰ ਲਿਆ ਕਰੋ ਪੁੱਤਾਂ ਦੀ ਤਰ੍ਹਾਂ ਤੇ ਆਪਾਂ ਫਸਲਾਂ ਪਾਲਦੇ ਆ 15 20 ਦਿਨ ਆਪਣੇ ਖੇਤਾਂ ਵਾਲੇ ਬਨੇ ਠਿਕਰੀ ਪਹਿਰੇ ਲਾ ਲੋ ਜਦੋਂ ਤੱਕ ਫਸਲ ਘਰ ਨਹੀਂ ਆ ਜਾਂਦੀ ਕਰਨਾ ਤੇ ਪੈਣਾ ਹੀ ਆ ਨਾ ਕੁਝ ਹੁਣ ਤੁਹਾਨੂੰ ਹੁਣ ਤੁਸੀਂ ਘਰ ਸੁੱਤੇ ਹੋਏ ਏਸੀ ਲਾ ਕੇ ਹੁਣ ਇਹ ਵੀ ਇੱਕ ਜਮਾਨਾ ਪੁਰਾਣਾ ਸਮਾਨਾ ਸੀ ਲੋਕ ਖੇਤਾਂ 'ਚ ਰਹਿੰਦੇ ਸੀ ਫਸਲਾਂ ਦੇ ਵਿੱਚ ਰਹਿੰਦੇ ਸੀ ਤੇ ਘਟਨਵਾ ਘਟ ਵਾਪਰਦਿਆਂ ਸੀ ਹੁਣ ਤਾਂ ਉਦੋਂ ਪਤਾ ਲੱਗਦਾ ਜਦੋਂ ਤੱਕ 4-5 ਕਿਲੇ ਸੜ ਜਾਂਦੇ ਆ ਪਿੰਡ ਤਾਂ ਖਬਰ ਜਾਂਦੇ ਜਾਂਦੇ ਦਾ ਨਾ ਪੜੇ ਕੋਈ ਐਡਾ ਪ੍ਰਬੰਧ ਅਸੀਂ ਦੇਸੀ ਕੀ ਹੁੰਦੀਆਂ ਜਲੇਬੀਆਂ ਦੇ ਲੰਗਰ ਲਾ ਸਕਦੇ ਆ ਕਬੱਡੀਆਂ ਦੇ ਕੱਪ ਮਹਿੰਗੇ ਮਹਿੰਗੇ ਪੈਸੇ ਲਾ ਕੇ ਕਰਾ ਸਕਦੇ ਆ ਜੇ ਫਾਇਰ ਦੀਆਂ ਗੱਡੀਆਂ ਪਿੰਡਾਂ ਵਿੱਚ 2-2 3-3 ਦਾ ਪ੍ਰਬੰਧ ਕੀਤਾ ਜਾ ਸਕੇ ਤੇ ਆਪਣੇ ਲਾ ਕੇ ਜੇ ਵੀ ਬੜੀ ਵੱਡੀ ਸਹੂਲਤ ਹੋ ਸਕਦੀ ਆ ਇਸ ਬੰਨੇ ਸਾਨੂੰ ਆਪਣੀ ਸੇਵਾ ਲਾਉਣ ਦੀ ਲੋੜ ਹੈ ਇੱਕ ਦੋ ਐਂਬੂਲੈਂਸ ਆਪਣੇ ਪਿੰਡ ਵਿੱਚ ਖਲੋਤੀਆਂ ਹੋਣ ਕਿਤੇ ਐਮਰਜੈਂਸੀ ਕਿਸੇ ਮਰੀਜ਼ ਨੂੰ ਜ਼ਰੂਰਤ ਪਵੇ ਮੈਂ ਤਾਂ ਪਿਛਲੇ ਤੋਂ ਨਹੀਂ ਬੇਨਤੀ ਕੀਤੀ ਸੀ ਕਿੰਨੇ ਪਿੰਡ ਵੇਖ ਲਓ ਤੁਸੀਂ ਪੰਜਾਬ ਦੇ ਹਸਪੀਟਲ ਹਮੇਸ਼ਾ ਵੱਡਿਆਂ ਸ਼ਹਿਰਾਂ ਚ ਆ ਅੰਮ੍ਰਿਤਸਰ ਹੈ ਲੁਧਿਆਣਾ ਹੈ ਜਲੰਧਰ ਹੈ ਪੀਜੀਆਈ ਚੰਡੀਗੜ੍ਹ ਉਥੇ ਚੰਡੀਗੜ੍ਹ ਹੈ ਹੁਣ ਜੇ ਇਹੋ ਹੀ ਹਸਪੀਟਲਾਂ ਦੀਆਂ ਬ੍ਰਾਂਚਾਂ ਦਸਾਂ ਦਸਾਂ 15-15 ਪਿੰਡਾਂ ਦੇ ਵਿੱਚ ਕਾਹੇ ਖੁੱਲੀਆਂ ਹੁੰਦੀਆਂ ਤਮਰੀਜ਼ ਆਪਣਾ ਲੱਗਿਆ ਆਪਾਂ ਨੂੰ ਆਪਣੇ ਹਸਪੀਟਲ ਖਾਣਨਾ ਸੌਖਾ ਸੀ ਭਾਵੇਂ ਉਹਨਾਂ ਦੀਆਂ ਬ੍ਰਾਂਚਾਂ ਹੁੰਦੀਆਂ ਵੱਡੇ ਹਸਪੀਟਲ ਹੁੰਦੀਆਂ ਇਦਾਂ ਇੱਕ ਕਾਲਜ ਯੂਨੀਵਰਸਟੀਆਂ ਆਪੋ ਆਪਣੇ ਦਸਾਂ ਦਸਾਂ 20-20 ਪਿੰਡਾਂ ਦੇ ਵਿੱਚ ਕਾਇਏ ਵੱਡੇ ਵੱਡੇ ਕਾਲਜ ਤੇ ਵੱਡੀਆਂ ਵੱਡੀਆਂ ਯੂਨੀਵਰਸਟੀਆਂ ਦੀਆਂ ਬ੍ਰਾਂਚਾਂ ਖੁੱਲੀਆਂ ਹੁੰਦੀਆਂ ਇੱਕ ਕਿਸਾਨ ਦਾ ਬੱਚਾ ਇੱਕ ਮਜ਼ਦੂਰ ਮਿਹਨਤ ਕਸ਼ ਕਰਨ ਵਾਲੇ ਦਾ ਬੱਚਾ ਪਿੰਡ ਵਿੱਚੋਂ ਆਪਣੇ ਸਾਈਕਲ ਤੇ ਆਪਣੇ ਸਕੂਟਰੀ ਤੇ ਮੋਟਰਸਾਈਕਲ ਤੇ ਘਰੋਂ ਜਾਂਦਾ ਤਿਆਰ ਹੋ ਕੇ ਸਟੱਡੀ ਕਰਕੇ ਸ਼ਾਮ ਨੂੰ ਆਪਣੇ ਘਰ ਆ ਜਾਂਦਾ ਵੱਡਿਆਂ ਵੱਡਿਆਂ ਸ਼ਹਿਰਾਂ 'ਚ ਪੜ੍ਹਾਈ ਨਾਲੋਂ ਵੱਧ ਉਥੇ ਰੈਸ਼ ਦੇ ਖਰਚੇ ਆ। ਅੱਛਾ ਇਹ ਕਾਲਜ ਯੂਨੀਵਰਸਿਟੀਆਂ ਤੇ ਹਸਪੀਟਲਾਂ ਦੀ ਮੰਗ ਕਰਨੀ ਕਿਹਨੇ ਸੀ ਭਲਾ? ਵੋਟਰ ਨੇ। ਜਿਹਨੇ ਵੋਟ ਪਾਉਣੀ ਸੀ ਲੀਡਰ ਨੂੰ। ਤੇ ਵੋਟਰ ਨੇ ਕੀ ਮੰਗਿਆ ਭਲਾ? ਪੁੱਕੀ, ਡੋਡੇ, ਸ਼ਰਾਬ ਦੀਆਂ ਬੋਲੋ ਭਾਈ ਪੇਟੀਆਂ ਵੱਡੀ ਕਹਿੰਨੇ ਫਰਿੱਜ ਮੰਗ ਲਈ ਕਹਿੰਨੇ ਕੋਈ ਇੱਥੋਂ ਤੱਕ ਗੱਲ ਰਹਿ ਗਈ ਜਿਹਨੇ ਫਰਿੱਜ ਮੰਗੀ ਉਹਨੇ ਦੂਜੇ ਨਾਲੋਂ ਥੋੜੀ ਜੀ ਤਰੱਕੀ ਕੇ ਲਈ ਬਿਨ ਨਿਸ਼ਾਨੀ ਮੰਗਿਆ ਕਈਆਂ ਤੇ ਛਲਾਵ ਦੀਆਂ ਪੇਟੀਆਂ ਚ 5 ਸਾਲ ਲਿਖ ਕੇ ਦੇ ਦਿੱਤੇ ਪਿਆੰਦੇ ਜੀ ਸਾਡੇ ਇਲਾਕੇ ਦਾ ਮਾਫ ਕਰਨਾ ਸਾਨੂੰ ਮੈਂ ਤਾਂ ਕਦੀ ਕਦੀ ਸੋਚਦਾ 239 ਸਾਲ ਦਾ ਸਮਾਂ ਸਾਡੇ ਪਾਰਸ਼ਾ ਸਾਨੂੰ ਅਕਲ ਦਿੰਦਿਆਂ ਲਾਗੇ ਅਕਲ ਲੈ ਲਓ ਅਕਲ ਲੈ ਲਓ ਸਿਆਣੇ ਬਣ ਜਾਓ ਸਿਆਣੇ ਬਣ ਜਾਓ ਪਰ ਸਾਡੇ ਸਮਾਜ ਦੇ ਬੇਅਕਲੇ ਲੋਕਾਂ ਨੇ ਅਕਲ ਦੇ ਦਾਤੇ ਤਨ ਗੁਰੂ ਅਰਜਨ ਸਾਹਿਬ ਵਰਗੀ ਸ਼ਖਸੀਤ ਨੂੰ ਤਤੀਆਂ ਤਵੀਆਂ ਤੇ ਬਿਠਾ ਦਿੱਤਾ ਬੇਅਕਲੇ ਲੋਕ ਹੀ ਹੋਣਗੇ ਜਿਸ ਸੀਸ ਵਿੱਚੋਂ ਸੁਖਮਣੀ ਸਾਹਿਬ ਵਰਗੀ ਬਾਣੀ ਦਾ ਜਨਮ ਹੋਇਆ ਹੋਵੇ ਜਿਸ ਸੀਸ ਉਤੇ ਛਤਰ ਜੁਲਣੇ ਚਾਹੀਦੇ ਸੀ ਇਹਨਾਂ ਦੁਸ਼ਟ ਲੋਕਾਂ ਨੇ ਉਸ ਸੀਸ ਉਤੇ ਤਤਰ ਰੇਤਾ ਪਾਇਆ ਕਦੀ ਸੋਚ ਸਕਦੇ ਹੋ ਜੇ ਸੂਰਤ ਵਿੱਚੋਂ ਸੁਮਣੀ ਸਾਹਿਬ ਵਰਗੀ ਬਾਣੀ ਦਾ ਜਨਮ ਹੋਇਆ ਹੋਵੇ ਜਿਸ ਮਹਾਨ ਸਤਗੁਰੂ ਨੂੰ ਗੁਰੂ ਅਰਜਨ ਪ੍ਰਤਾਖਾਰ ਪਾਠ ਸਾਹਿਬਾਨਾ ਨੇ ਕਿਹਾ ਹੋਵੇ ਦੇਗ ਵਿੱਚ ਉਬਾਲਾ ਦਿੱਤਾ ਗਿਆ ਦੇਗ ਵਿੱਚ ਉਬਾਲਾ ਦਿੱਤਾ ਕੌਣ ਸੀ ਉਹ ਲੋਕ ਬਰਉਆ ਇਸ ਇੱਥੇ ਸੀ ਲੋਕ ਕੀ ਜ਼ੁਲਮ ਸੀ ਮਹਾਰਾਜ ਦਾ ਸਿਆਣੇ ਕਰ ਰਿਹਾ ਸੀ ਸਾਨੂੰ ਸਾਡੇ ਹੱਕਾਂ ਦੀ ਜੰਗ ਲੜ ਰਿਹਾ ਸੀ ਸਾਨੂੰ ਸਾਨੂੰ ਸਮਝਾ ਰਿਹਾ ਸੀ ਕਿ ਮਨੁੱਖ ਕੀ ਹੁੰਦਾ ਵਾ ਇਨਸਾਨ ਕੀ ਹੁੰਦਾ ਵਾ ਨਫ਼ਰਤ ਨਾ ਕਰੋ ਈਰਖਾ ਨਾ ਕਰੋ ਕედა ਹੱਕ ਨਾ ਖਾਓ ਆਪਣੀ ਖਾਓ ਜ਼ੁਲਮ ਨਾ ਕਰੋ ਅਜੇ ਤਾਂ ਜ਼ੁਲਮ ਹੋ ਰਹੇ ਨੇ ਤੇ ਇੱਕ ਬੇਨਤੀ ਮੈਂ ਅਕਸਰ ਕਰਦਾ ਹੁੰਨਾ ਗਲਤ ਤਰੀਕੇ ਨਾਲ ਕਮਾਈ ਆਉਂਦੀ ਬਹੁਤ ਛੇਤੀ ਹੈ ਪਰ ਲੈ ਕੇ ਬਹੁਤ ਕੋ ਜਾਂਦੀ ਹੈ ਨੀਂਦਾਂ ਲੈ ਜਾਂਦੀ ਐ ਆਰਾਮ ਲੈ ਜਾਂਦੀ ਐ ਤੁਹਾਡੇ ਘਰ ਦਾ ਸੁਪਨ ਸਭ ਕੁਝ ਖੂਜ ਪੈ ਜਾਂਦਾ ਤੇ ਇਹ ਐਵੇਂ ਨਹੀਂ ਵਾਪਰ ਰਿਆ ਬਹੁਤ ਕੁਝ ਐ ਇਹਦੇ ਪਿਛੇ ਬਹੁਤ ਵੱਡੀ ਗੇਮ ਐ ਇਸ ਕਰਕੇ ਆਓ ਆਪੋ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ ਖੰਡੇ ਦੀ ਪਾਲ ਲਓ ਆਪਣੇ ਘਰਾਂ ਵਿੱਚ ਸਵੇਰੇ ਭੈਣੋ ਤੁਹਾਡੇ ਘੜੀ ਹੱਥ ਜੋੜ ਕੇ ਬੇਨਤੀ ਆ ਬਹੁਤ ਅੱਜ ਕੱਲ੍ਹ ਘਰਾਂ 'ਚ ਟੀਵੀ ਐਲਈਡੀਆਂ ਆ ਗਈਆਂ ਮਾੜੀਆਂ ਨਹੀਂ ਹੈਗੀਆਂ ਪਰ ਥੋੜਾ ਜਿਹਾ ਸਮਾਂ ਗੁਰਬਾਣੀ ਵਾਲੇ ਬਣੇ ਲਾਓ ਆਪਣੀਆਂ ਧੀਆਂ ਨੂੰ ਘਰਾਂ ਵਿੱਚ ਰੋਟੀ ਪਕਾਉਣੀ, ਸਬਜ਼ੀ ਬਣਾਉਣੀ, ਆਹੜੇ ਤਲਾਕ ਹੋ ਰਿਹਾ ਨਾ ਵਿਆਹ ਤੋਂ ਬਾਅਦ। ਹੁਣੇ ਮੈਂ ਵੀਰਾਂ ਨਾਲ ਗੱਲ ਕਰ ਰਿਹਾ ਸੀ, ਪੁਰਾਣੀਆਂ ਬੀਬੀਆਂ, ਇਕੱਲੀ-ਇਕੱਲੀ ਬੀਬੀ 10-10 ਬੰਦੇ ਨੂੰ ਰੋਟੀ ਖਵਾ ਦਿੰਦੀ ਸੀ। ਆਹ ਜਿਹੜੀਆਂ ਅਗਲੀਆਂ ਲੜਕੀਆਂ ਨੇ ਨਾ ਜਿਹੜੀਆਂ ਅਗਲੀਆਂ ਬੀਬੀਆਂ ਜਿਹੜੀਆਂ ਵਿਆਹੀਆਂ ਜਾ ਰਹੀਆਂ ਨੇ, ਤਾਂਆਂਿਆਂ ਨੂੰ ਛੱਡ ਕੇ ਮੈਂ ਮਾਫੀ ਮੰਗ ਲਵਾਂ ਪਹਿਲਾਂ। ਘਰ ਜੇ 2-4 ਪਰੌਣੇ ਆ ਜਾਣ ਨਾ। ਹੁਣ ਜਿਹਨੇ ਕਦੀ ਪੇਕੇ ਦੋ ਰੋਟੀਆਂ ਨਹੀਂ ਬਣਾਈਆਂ ਉਹਨਾਂ ਤੇ ਬੁਖਾਰ ਚੜ ਜਾਣਾ ਉਦਾਂ। ਹੋ ਸਕਦਾ ਮਰਦੀ ਜੂੰਦੀ ਰੋਟੀ ਖਵਾ ਦੇਵੇ ਪਰ ਆਏ ਪਰੌਣਿਆਂ ਨੂੰ ਪਰ ਬਾਅਦ ਜਿਹੜੀ ਭਾਈ ਦੀ ਕਲਾਸ ਲੱਗਣੀ ਆ ਉਹਦਾ ਜਿਹੜਾ ਬੁਰਾ ਹਾਲ ਹੋਣਾ ਵਾ ਉਹ ਤੇ ਵਿਚਾਰਾ ਉਹੋ ਹੀ ਜਾਣਦਾ